ਹਾਂਜੀ ਦੋਸਤੋ, ਇਸ ਸਮੇਂ ਜਿਹੜਾ ਅਪ੍ਰੈਲ ਦੇ ਅੱਧ ਦਾ ਸਮਾਂ ਚੱਲ ਰਿਹਾ ਹੈਗਾ ਤੇ ਇਸ ਸਮੇਂ ਕਾਫੀ ਸਾਰੇ ਸਵਾਲ ਇਹੀ ਆਉਂਦੇ ਆ ਕਿ ਕੀ ਹੁਣ ਅਸੀਂ ਬੂਟੇ ਲਾ ਸਕਦੇ ਹਾਂਗੇ ਫਲਾਂ ਵਾਲੇ ਜਾਂ ਫੁੱਲਾਂ ਵਾਲੇ? ਤਾਂ ਆਪਣਾ ਜਿਹੜਾ ਜਵਾਬ ਇਹੀ ਹੁੰਦਾ ਕਿ ਜਿਹੜਾ ਤੁਸੀਂ ਹੁਣ ਜਿਹੜਾ ਫਲਾਂ ਵਾਲੇ ਬੂਟੇ ਨਾ ਲਾਓ। ਹੁਣ ਤੁਸੀਂ ਅਗਸਤ ਤੱਕ, ਜਿਹੜਾ ਜੁਲਾਈ ਦੇ ਅੰਤ ਤੋਂ ਲੈ ਕੇ ਅਗਸਤ ਦੇ ਅੱਧ ਤੱਕ ਤੁਹਾਨੂੰ ਇੰਤਜ਼ਾਰ ਕਰਨਾ ਚਾਹੀਦਾ ਹੈਗਾ। ਉਸ ਸਮੇਂ ਤੁਸੀਂ ਜਿਹੜਾ ਇਹ ਬੂਟੇ ਲਾ ਸਕਦੇ ਹੋਗੇ। ਉਹਦਾ ਮੁੱਖ ਕਾਰਨ ਇਹ ਹੈ ਕਿ ਹੁਣ ਜਿਹੜਾ ਗਰਮੀ ਵੱਧ ਚੁੱਕੀ ਹੈਗੀ ਤੇ ਗਰਮੀ ਵਧਣ ਦੇ ਨਾਲ ਜਿਹੜਾ ਹੁਣ ਬੂਟੇ ਕਾਮਯਾਬ ਹੋਣ ਦੇ ਚਾਂਸ ਬਹੁਤ ਘੱਟ ਜਾਂਦੇ ਨੇਗੇ। ਗਰਮੀ ਦੇ ਵਿੱਚ ਕੀ ਕਾਰਨ ਬਣਦਾ ਗਾ? ਜਿਵੇਂ ਮੰਨ ਲਓ ਤੁਸੀਂ ਥੈਲੀ ਵਾਲਾ ਬੂਟਾ ਹੁਣ ਟੋਆ ਪੁੱਟ ਕੇ ਜਿਹੜਾ ਤੁਸੀਂ ਲਾਓਗੇ ਮਿੱਟੀ ਦੇ ਵਿੱਚ, ਤਾਂ ਜਿਹੜਾ ਥੈਲੀ ਦੇ ਵਿੱਚੋਂ ਜਿਹੜੀਆਂ ਜੜ੍ਹਾਂ ਗੀਆਂ ਮਿੱਟੀ ਦੇ ਵਿੱਚ ਬਣਨੀਆਂ ਸ਼ੁਰੂ ਹੋਣੀਆਂ ਗੀਆਂ, ਉਹ ਬਣਦੀਆਂ ਨਹੀਂ ਗੀਆਂ। ਉਹਦਾ ਕਾਰਨ ਇੱਕ ਤਾਂ ਜਿਹੜੀ ਪੂਰੀ ਸਿੱਲ ਨਹੀਂ ਮਿਲਦੀ ਗੀ, ਇੱਕ ਜਿੰਨੀਆਂ ਕੁ ਜੜ੍ਹਾਂ ਹੁੰਦੀਆਂ ਗੀਆਂ ਉਨਾ ਪਾਣੀ ਖਿੱਚ ਕੇ ਉਹ ਪੱਤਿਆਂ ਨੂੰ ਨਹੀਂ ਦੇ ਸਕਦੀਆਂ ਜਿੰਨਾ ਧੁੱਪ ਉੱਪਰੋਂ ਚੱਕ ਕੇ ਲੈ ਜਾਂਦੀ ਹੈ ਪੱਤਿਆਂ ਦੇ ਵਿੱਚੋਂ। ਉਸੇ ਕਾਰਨ ਕਰਕੇ ਇਸ ਸਮੇਂ ਜਿਹੜੇ ਬੂਟੇ ਕਾਫੀ ਘੱਟ ਕਾਮਯਾਬ ਹੁੰਦੇ ਨੇਗੇ। ਅਤੇ ਕੁਛ ਕੁ ਹਾਰਡ ਬੂਟੇ ਹੈਗੇ ਆ ਜਿਹੜੇ ਤੁਸੀਂ ਹੁਣ ਵੀ ਲਾ ਸਕਦੇ ਹੋ, ਜਿਵੇਂ ਅੰਜੀਰ ਹੈਗੀ, ਅੰਜੀਰ ਨੂੰ ਤੁਸੀਂ ਹੁਣ ਲਾ ਸਕਦੇ ਹੋਗੇ, ਇਹ ਚੱਲ ਜਾਂਦੀ ਹੈ ਇਸ ਸਮੇਂ ਦੀ ਲੱਗੀ ਵੀ। ਬਾਕੀ ਜਿਹੜੇ ਸੇਬ, ਨਾਸ਼ਪਤੀ, ਆਲੂ ਬੁਖਾਰਾ, ਆੜੂ, ਇਹਨਾਂ ਨੂੰ ਤੁਸੀਂ ਹੁਣ ਨਹੀਂ ਲਾ ਸਕਦੇ। ਜੇਕਰ ਤੁਸੀਂ ਨਿੰਬੂ ਜਾਤੀ ਦਾ ਕੋਈ ਬੂਟਾ ਲਾਉਣਾ ਚਾਹੁੰਦੇ ਹੋ, ਉਹ ਵੀ ਜਿਹੜਾ ਤੁਸੀਂ ਇਸ ਸਮੇਂ ਟਰਾਈ ਕਰ ਸਕਦੇ ਹੋ। ਇਸ ਤੋਂ ਇਲਾਵਾ ਅਨਾਰ ਲਾਇਆ ਜਾ ਸਕਦਾ ਹੈਗਾ। ਬਾਕੀ ਕੋਈ ਵੀ ਬੂਟੇ ਜਿਹੜੇ ਹੁਣ ਨਹੀਂ ਲਾਏ ਜਾ ਸਕਦੇ। ਉਹਦਾ ਮੁੱਖ ਕਾਰਨ ਇਹੀ ਆ ਕਿ ਜਿਹੜਾ ਗਰਮੀ ਜ਼ਿਆਦਾ ਵਧਣ ਦੇ ਨਾਲ ਜਿਹੜਾ ਹੁਣ ਪੱਤਿਆਂ ਦੇ ਵਿੱਚੋਂ ਟਰਾਂਸਪੀਰੇਸ਼ਨ ਜ਼ਿਆਦਾ ਹੁੰਦੀ ਆ ਤੇ ਜਿਹੜਾ ਬੂਟੇ ਆਪਦੀ ਜੜ੍ਹ ਪ੍ਰੋਪਰ ਨਹੀਂ ਬਣਾ ਪਾਉਂਦੇ। ਤੇ ਫੁੱਲਾਂ ਵਾਲਿਆਂ ਦੇ ਵਿੱਚ ਗੱਲ ਕਰ ਲਈਏ ਤਾਂ ਕੁਛ ਕੁ ਬੂਟੇ ਜਿਵੇਂ ਇਹ ਕਰੋਟੋਨ ਦਾ ਬਿਲਕੁਲ ਢੁਕਵਾਂ ਸਮਾਂ ਚੱਲ ਰਿਹਾ, ਇਸ ਸਮੇਂ ਤੁਸੀਂ ਕਰੋਟੋਨ ਲਾ ਸਕਦੇ ਹੋਗੇ। ਕਰੋਟੋਨ ਦੇ ਵਿੱਚ ਮੁੱਖ ਕੀ ਹੁੰਦਾ ਕਿ ਇਸ ਸਮੇਂ ਜਿਹੜੀ ਗਰੋਥ ਪੂਰੀ ਤੇਜ਼ੀ ਨਾਲ ਹੋਣੀ ਹੁੰਦੀ ਹੈਗੀ, ਤੇ ਜੇਕਰ ਤੁਸੀਂ ਇਸ ਸਮੇਂ ਕਰੋਟੋਨ ਲਾ ਲਓਗੇ ਤਾਂ ਤੁਹਾਡੇ ਗਮਲੇ ਦੇ ਵਿੱਚ ਪੂਰਾ ਜਿਹੜਾ ਕਾਮਯਾਬ ਹੋ ਜਾਊਗਾ। ਕਰੋਟੋਨ ਲਾਉਣ ਵੇਲੇ ਮਿੱਟੀ ਜ਼ਿਆਦਾ ਸਖਤ ਨਹੀਂ ਪਾਉਣੀ, ਰੇਤਾ ਤੇ ਮਿੱਟੀ ਮਿਕਸ ਤੁਸੀਂ ਪਾਉਣੇ ਹੈਗੇ। ਇਸ ਤੋਂ ਇਲਾਵਾ ਜਿਹੜਾ ਟਕੋਮਾ, ਮਿੰਨੀ ਟਕੋਮਾ ਵੱਜਦਾ ਗਾ, ਜਿਹਤੇ ਸੰਤਰੀ ਰੰਗ ਦੇ ਫੁੱਲ ਆਉਂਦੇ ਨੇ, ਇਹ ਤੁਸੀਂ ਲਾ ਸਕਦੇ ਹੋਗੇ। ਇਹ ਤੋਂ ਇਲਾਵਾ ਜਿਹੜਾ ਜਰੇਨੀਅਮ ਹੈਗਾ, ਇਹ ਪੌਦਾ ਵੀ ਸਦਾਬਹਾਰ ਆ, ਇਹਦਾ ਵੀ ਜਿਹੜਾ ਸਮਾਂ ਚੱਲ ਰਿਹਾ ਹੈਗਾ। ਜਿੰਨੇ ਵੀ ਡਰਾਈਸੀਨਾ ਗੇ, ਉਹ ਵੀ ਜਿਹੜੇ ਇਸ ਸਮੇਂ ਇੰਡੋਰ ਪਲਾਂਟਸ ਦੇ ਤੌਰ 'ਤੇ ਲਾਏ ਜਾ ਸਕਦੇ ਨੇਗੇ। ਇਸ ਤੋਂ ਇਲਾਵਾ ਤੁਸੀਂ ਕੁਛ ਕੁ ਜਿਹੜੇ ਜਿਵੇਂ ਸੌਂਗ ਆਫ ਇੰਡੀਆ ਆ ਗਿਆ, ਇਹ ਵੀ ਸਜਾਵਟੀ ਬੂਟਾ, ਇਹ ਲਾਇਆ ਜਾ ਸਕਦਾ ਹੈਗਾ। ਕਰੋਟੋਨ ਦੇ ਵਿੱਚ ਕੁਛ ਕੁ ਹੋਰ ਵੈਰਾਈਟੀਆਂ ਉਹ ਲਾਈਆਂ ਜਾ ਸਕਦੀਆਂ ਨੇਗੀਆਂ, ਹਿਬਿਸਕਸ ਦੀ ਜਿਹੜੀ ਵੈਰਾਈਟੀ ਲਾਈ ਜਾ ਸਕਦੀ ਹੈਗੀ। ਤੇ ਇਹਦੇ 'ਚ ਇੱਕ ਜਿਹੜੀ ਇਹ ਕਿਸਮ ਤੁਸੀਂ ਦੇਖ ਸਕਦੇ ਹੋ ਫੁੱਲਾਂ ਵਾਲੀ ਸਦਾਬਹਾਰ ਬੂਟਾ, ਇਹ ਲਾਇਆ ਜਾ ਸਕਦਾ ਹੈਗਾ। ਤੇ ਜਿਹੜੇ ਹਿਬਿਸਕਸ, ਡਵਾਰਫ ਹਿਬਿਸਕਸ ਹੈਗਾ, ਜਿਹੜਾ ਕਿ ਗੁੜਹਲ ਵੀ ਕਿਹਾ ਜਾਂਦਾ ਹੈਗਾ, ਉਹ ਲਾਇਆ ਜਾ ਸਕਦਾ ਹੈਗਾ। ਸਦਾਬਹਾਰ ਦੇ ਬੂਟੇ ਜਿਹੜਾ ਲਾਉਣ ਦਾ ਇਹ ਬਿਲਕੁਲ ਢੁਕਵਾਂ ਸਮਾਂ ਚੱਲ ਰਿਹਾ ਹੈਗਾ। ਸਦਾਬਹਾਰ ਤੁਸੀਂ ਆਮ ਤੌਰ 'ਤੇ ਦੇਖਿਆ ਹੋਣਾ ਗਾ, ਇਹਦੇ ਵਿੱਚ ਕਾਫੀ ਸਾਰੇ ਜਿਹੜੇ ਰੰਗ ਆਉਂਦੇ ਨੇ। ਜਰੇਨੀਅਮ ਆਪਾਂ ਥੋੜ੍ਹੇ ਦਿਨ ਪਹਿਲਾਂ ਲਾਇਆ ਗਿਆ, ਇਹਨੂੰ ਹੁਣ ਲਾਇਆ ਜਾ ਸਕਦਾ ਹੈਗਾ।
ਅੱਗੇ ਜਿਹੜੇ ਕੁਝ ਬੂਟੇ ਗੁਲਦੌਤੀ ਦੇ ਪਏ ਆ, ਇਹਨਾਂ ਨੂੰ ਲਾਉਣ ਦਾ ਜਿਹੜਾ ਢੁਕਵਾਂ ਸਮਾਂ ਹੁੰਦਾ ਜੀ, ਸਤੰਬਰ ਅਕਤੂਬਰ ਦੇ ਮਹੀਨੇ ਇਹਨਾਂ ਨੂੰ ਲਾਇਆ ਜਾਂਦਾ ਹੈਗਾ। ਅਤੇ ਦੁਪਹਿਰ ਖਿੜੀ ਦੇ ਕਾਫੀ ਸਾਰੇ ਰੰਗਾਂ 'ਤੇ ਆਪਾਂ ਜਿਹੜਾ ਕੰਮ ਕਰ ਰਹੇ ਹਾਂ, ਤੁਹਾਨੂੰ ਦਿਖਾ ਦਿੰਦੇ ਹੈਗੇ। ਇਹ ਤੁਸੀਂ ਦੇਖ ਸਕਦੇ ਹੋਗੇ, ਇਹ ਵੀ ਜਲਦੀ ਜਿਹੜੇ ਆਪਾਂ ਬੂਟੇ ਤਿਆਰ ਕਰ ਲੈਣੇ ਹੈਗੇ ਇਹ ਤੋਂ ਕਾਫੀ, ਅਤੇ ਇਹ ਵੀ ਤੁਹਾਨੂੰ ਕਾਫੀ ਸਾਰੇ ਕਲਰ ਇਹਦੇ ਵਿੱਚੋਂ ਮਿਲ ਜਾਣਗੇ। ਦੁਪਹਿਰ ਖਿੜੀ ਨੂੰ ਲਾਉਣ ਦਾ ਵੀ ਬਿਲਕੁਲ ਢੁਕਵਾਂ ਜਿਹੜਾ ਸਮਾਂ ਚੱਲ ਰਿਹਾ ਹੈਗਾ। ਬਾਕੀ ਬੂਟਿਆਂ ਤੋਂ ਤੁਸੀਂ ਜਿਹੜਾ ਹੁਣ ਲਾਉਣ ਤੋਂ ਪਰਹੇਜ਼ ਕਰਨਾ ਗਾ, ਉਹਦਾ ਮੁੱਖ ਕਾਰਨ ਆਪਾਂ ਪਹਿਲਾਂ ਹੀ ਦੱਸ ਚੁੱਕੇ ਹੈਗੇ। ਅਤੇ ਉਹਨਾਂ ਨੂੰ ਲਾਉਣ ਦਾ ਅੱਗੇ ਜਿਹੜਾ ਸਮਾਂ ਗਾ ਉਹ ਹੈਗਾ ਜੀ, ਆਪਣਾ ਗੱਲ ਕਰ ਲਈਏ ਜੁਲਾਈ ਦੇ ਅੰਤ ਤੋਂ ਲੈ ਕੇ ਅਗਸਤ ਸਤੰਬਰ ਤੱਕ ਤੁਸੀਂ ਉਹਨਾਂ ਨੂੰ ਲਾ ਸਕਦੇ ਹੋਗੇ। ਅਤੇ ਕੁਛ ਕੁ ਜਿਹੜੇ ਆਪਾਂ ਸਜਾਵਟੀ ਬੂਟੇ ਆ ਜਿਹੜੇ ਮੌਸਮੀ ਹੈਗੇ, ਉਹ ਹੁਣ ਲਾਏ ਜਾ ਸਕਦੇ ਹੈਗੇ। ਉਹਨਾਂ ਦੀ ਵੀ ਆਪਾਂ ਜਿਹੜੀ ਪਨੀਰੀ ਤਿਆਰ ਕੀਤੀ ਹੈਗੀ। ਇਹ ਬੂਟੇ ਨਿੰਬੂ ਜਾਤੀ ਵਾਲੇ, ਇਹ ਵੀ ਤੁਸੀਂ ਜੇ ਕੋਈ ਜਗ੍ਹਾ ਵਗੈਰਾ ਦੀ ਤੁਹਾਡੀ ਸਮੱਸਿਆ ਹੈਗੀ, ਤੁਸੀਂ ਅੱਗੇ ਤੁਹਾਡੇ ਕੋਲ ਵਿਹਲੀ ਨਹੀਂ ਹੋਣੀ ਤਾਂ ਲਾ ਸਕਦੇ ਹੋ, ਨਹੀਂ ਤਾਂ ਜਿਹੜੇ ਇਹਨਾਂ ਨੂੰ ਵੀ ਤੁਸੀਂ ਅੱਗੇ ਜਾ ਕੇ ਜੁਲਾਈ ਅਗਸਤ ਦੇ ਵਿੱਚ ਲਾਉਣਾ ਗਾ। ਅਤੇ ਗੱਲ ਕਰ ਲਈਏ ਮੌਸਮੀ ਫੁੱਲਾਂ ਦੀ, ਉਹਨਾਂ ਦਾ ਬਿਲਕੁਲ ਢੁਕਵਾਂ ਜਿਹੜਾ ਸਮਾਂ ਚੱਲ ਰਿਹਾ ਹੈਗਾ। ਉਹਦੇ ਵਿੱਚ ਜੀਨੀਆ ਹੋ ਗਿਆ, ਕੋਚੀਆ ਹੋ ਗਿਆ, ਕੋਸਮੋਸ ਹੋ ਗਿਆ, ਗੋਸਫਰੀਨਾ ਹੋ ਗਿਆ ਅਤੇ ਸਨਫਲਾਵਰ ਹੋ ਗਿਆ ਜੀ। ਇਹ ਕਾਫੀ ਸਾਰੇ ਅਮਰੈਂਥਸ ਹੋ ਗਿਆ, ਅਮਰੈਂਥਸ ਦੇ ਵਿੱਚ ਵੀ ਕਾਫੀ ਕਲਰ ਨੇਗੇ। ਇਹ ਆਪਾਂ 15-18 ਪ੍ਰਕਾਰ ਦੀ ਜਿਹੜੀ ਪਨੀਰੀ ਤਿਆਰ ਕੀਤੀ ਹੋਈ ਹੈਗੀ ਅਤੇ ਇਹ ਪੁੱਟ ਕੇ ਹੁਣ ਆਪਾਂ ਲਾ ਸਕਦੇ ਹੈਗੇ। ਕਿਆਰੀਆਂ ਦੇ ਵਿੱਚ ਲਾਈ ਜਾ ਸਕਦੀ ਹੈ, ਗਮਲਿਆਂ ਦੇ ਵਿੱਚ ਲਾਈ ਜਾ ਸਕਦੀ ਹੈ। ਅਤੇ ਇਹਦੇ ਜਿਹੜੇ ਟਰਾਇਲ ਆ, ਤੁਹਾਨੂੰ ਜਲਦ ਆਪਾਂ ਅਲੱਗ ਇੱਕ ਵੀਡੀਓ ਬਣਾ ਕੇ ਉਹ ਦੱਸਾਂਗੇ ਵੀ ਕਿਵੇਂ ਇਹ ਲਾਉਣੀ ਹੈਗੀ ਅਤੇ ਕਾਮਯਾਬ ਕਰਨ ਲਈ ਕਿਹੜੀਆਂ ਕਿਹੜੀਆਂ ਚੀਜ਼ਾਂ ਦਾ ਤੁਸੀਂ ਜਿਹੜਾ ਧਿਆਨ ਰੱਖਣਾ ਗਾ। ਕੁਛ ਕੁ ਪਲੱਗ ਟਰੇਆਂ ਦੇ ਵਿੱਚ ਵੀ ਲਾਈ ਹੋਈ ਹੈ ਪਨੀਰੀ। ਬਾਕੀ ਵੀਡੀਓ ਨੂੰ ਸ਼ੇਅਰ ਕਰ ਦਿਓ ਅਤੇ ਪੇਜ ਨੂੰ ਫੋਲੋ ਅਤੇ ਸਬਸਕ੍ਰਾਈਬ ਕਰ ਲਓ ਜੀ। ਵੀਡੀਓ ਨਾਲ ਅੰਤ ਤੱਕ ਬਣੇ ਰਹਿਣ ਲਈ ਤੁਹਾਡਾ ਧੰਨਵਾਦ।